ਰਣਜੀਤ ਸਿੰਘ, ਮੇਰਾ ਬਾਗ ਲੱਗਿਆ ਹੋਇਆ ਸੀ ਜੀ ਪੰਦਰਾਂ ਏਕੜ ਦੇ ਵਿੱਚ, ਪੰਜ ਹਜ਼ਾਰ ਬੂਟਾ ਲੱਗਿਆ ਹੋਇਆ ਸੀ ਜੀ, ਜਿਹੜਾ ਸ਼ਰਾਂਸਰੀ ਅਨ- ਸ਼ਰਾਰਤੀ ਅਨਸਰਾਂ ਨੇ ਸ਼ਰਾਰਤੀ ਅਨਸਰਾਂ ਨੇ ਪੱਟਤਾ। ਔਰ ਮੇਰੀ ਪੁਰਜੋਰ ਬੇਨਤੀ ਆ ਹੱਥ ਜੋੜ ਕੇ ਪੰਜਾਬ ਦੇ ਵਾਸੀਆਂ ਨੂੰ, ਮੇਰਾ ਸਾਥ ਦਿੱਤਾ ਜਾਵੇ ਤਾਂ ਕਿ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ ਔਰ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਹੋ ਸਕੇ। ਚਾਰ ਹਜ਼ਾਰ ਪੇਡਾ ਸੀਗਾ ਜੀ ਅਮਰੂਦ ਦਾ, ਪੰਦਰਾਂ ਕਿੱਲਿਆਂ 'ਚ ਬਾਗ ਬਾਗ ਸੀ ਤੇ ਦੋ ਸਾਲ ਹੋ ਗਏ ਜੀ, ਦੋ ਸਾਲ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਇੱਥੇ। ਕੋਸ਼ੀ ਆ ਜੀ, ਆਹ ਬਿੱਲ ਹੈ ਜੀ, ਆ ਵੇਖੋ। ਦੁਖੀ ਲੋਕ ਨੇ ਬਾਬਾ ਜੀ ਕੋਲ ਆਏ ਹੋਏ ਸੀ ਆਪਣੀ ਫਰਿਆਦ ਲੈ ਕੇ। ਅਸੀਂ ਬਾਬਾ ਜੀ ਕੋਲ ਅਸੀਂ ਵੀ ਆਏ ਹੋਏ ਸੀ ਬਾਬਾ ਜੀ ਨੂੰ ਮਿਲਣ ਵਾਸਤੇ, ਤਾਂ ਕਿ ਆਪਣਾ ਦਰਦ ਸੁਣਾਇਆ ਜਾਵੇ, ਦੱਸਿਆ ਜਾਵੇ, ਤਾਂ ਕਿ ਸਾਡਾ ਪੰਦਰਾਂ ਏਕੜ 'ਚ ਬਾਗ ਸੀ, ਜਿਹੜਾ ਕਿ ਪਿੰਡ ਕੌਰੀਆਂ ਦੇ ਕੁਝ ਹੋਰ ਅਣਪਛਾਤੇ ਮਤਲਬ ਸ਼ਰਾਰਤੀ ਅਨਸਰਾਂ ਨੇ ਵਾਹਤਾ ਸੀਗਾ ਜੀ, ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਸੀ ਹੋ ਰਹੀ। ਅਸੀਂ ਫਿਰ ਬਾਬਿਆਂ ਜੀ ਕੋਲ ਆਏ ਸੀ, ਪਹਿਲਾਂ ਵੀ ਅਸੀਂ ਇੱਕ ਵੀਡੀਓ ਪਾਈ ਸੀਗੀ ਬਾਬਿਆਂ ਜੀ ਨੇ, ਤੇ ਉਹਦੇ ਅਕੋਰਡਿੰਗ ਅਸੀਂ ਹੁਣ ਬਾਬਿਆਂ ਜੀ ਕੋਲ ਆਏ ਸੀਗੇ। ਬਾਬਿਆਂ ਨੇ ਸਾਨੂੰ ਬੁਲਾਇਆ ਸੀਗਾ ਤੇ ਬਾਈ ਜੀ ਵੀ ਆਏ ਹੋਏ ਸੀਗੇ। ਫਿਰ ਬੈਠ ਕੇ ਗੱਲਬਾਤ ਚੱਲੀ ਇਸ ਮਸਲੇ ਤੇ, ਕਹਿੰਦੇ ਬਹੁਤ ਧੱਕਾ ਹੋਇਆ। ਮੈਂ ਕਿਹਾ ਜੀ ਬਹੁਤ ਨਜਾਇਜ਼ ਹੋਈ ਸਾਡੇ ਨਾਲ, ਪੰਦਰਾਂ ਏਕੜ ਦਾ ਬਾਗ ਕੋਈ ਇੱਕ ਦਿਨ 'ਚ ਨਹੀਂ ਲੱਗਦਾ ਜੀ, ਔਰ ਇਹਨਾਂ ਨੇ ਦੋ ਚਾਰ ਘੰਟਿਆਂ ਜੀ ਸਾਰਾ, ਤਿੰਨ ਟਰੈਕਟਰ ਸੀਗੇ ਜੀ, ਲਿਆਣ ਕੇ ਵਾਹ ਦਿੱਤਾ ਹੈ। ਆ ਗੁਰੂ ਜੀ ਬਾਗਬਾਨੀ ਚੋਂ ਨਰਸਰੀ ਹਿਸਾਰ ਤੋਂ ਆਏ ਹੋਏ ਆ, ਤੁਸੀਂ ਆਪ ਵੀ ਇਹਦੀ ਪੜਤਾਲ ਕਰ ਸਕਦੇ ਹੋ ਕਰਨਾ ਚਾਹੋ ਤਾਂ। ਇਹਦੇ ਵਿੱਚ ਜੀ ਲਗਭਗ ਚਾਰ ਹਜ਼ਾਰ ਪੇਡਾ ਅਮਰੂਦ ਦਾ ਸੀਗਾ ਔਰ ਪੰਜ ਸੌ ਪੇਡੇ ਦੇ ਕਰੀਬ ਨਿੰਬੂਆਂ ਦੇ ਸੀਗੇ ਜੀ, ਤੇ ਹੋਰ ਕਿੰਨੂ ਵਗੈਰਾ ਸੀਗੇ ਜੀ। ਹਾਂਜੀ, ਬਾਈ ਕੋਲ ਵੀਡੀਓ ਹੈਗੀ ਹੈ ਜੀ ਜਦੋਂ ਹਥਿਆਰਬੰਦ ਹੋ ਕੇ ਆਏ ਨੇ ਜੀ, ਔਰ ਵਾਹੁੰਦਿਆਂ ਦੀ ਵੀ ਹੈ ਜੀ, ਜਦੋਂ ਸਾਡਾ ਬਾਗ ਵਾਹਿਆ ਹੈ ਜੀ ਉਸ ਮੌਕੇ ਦੀ ਵੀ ਵੀਡੀਓ ਹੈਗੀ ਹੈ ਜੀ ਸਾਡੇ ਕੋਲ। ਆਹ ਉਸ ਮੌਕੇ ਦੀਆਂ ਜੀ ਮੇਰੀਆਂ ਫੋਟੋਆਂ ਨੇ ਜੀ। ਉਸ ਟਾਈਮ ਜਿਵੇਂ ਜਿਹਨੂੰ ਮੈਂ ਠੇਕੇ ਤੇ ਜ਼ਮੀਨ ਦਿੱਤੀ ਹੋਈ ਸੀ, ਮੌਕੇ ਦਾ ਸਰਪੰਚ ਵੀ ਹੈ ਖਨਾਲਾਂ ਦਾ ਜੀ, ਇਹ ਉਹਦੀ ਫੋਟੋ ਹੈ ਜੀ। ਇਹ ਕਾਸ਼ਤ ਕਰਦਾ ਸੀ ਜੀ ਲੰਮੇ ਸਮੇਂ ਤੋਂ ਉੱਥੇ ਜੀ ਹੈ ਜੀ। ਆਹ ਵੀਡੀਓ ਹੈ ਜੀ ਉਸ ਮੌਕੇ ਦੀ ਜੀ। ਬਾਬਾ ਜੀ ਕੋਲ ਆਏ ਆ ਬੇਨਤੀ ਕਰਨ ਜੀ, ਬਾਬਾ ਜੀ ਵੀ ਸਾਡਾ ਸਾਥ ਦਿਓ। ਐਸਪੀਡੀ ਸਾਹਿਬ ਦੇ ਸੰਗਰੂਰ ਸਾਡੀ ਫਾਈਲ ਪਈ ਹੈ ਜੀ। ਮੈਂ ਉਹਨਾਂ ਨੂੰ ਸਾਰੇ ਸਬੂਤ ਟੋਟਲ ਸਾਰੇ ਦੇ ਆਇਆ ਸੀ, ਆਪਣੀ ਵੀਡੀਓ ਵੀ ਚੱਲਦੀ ਦੇ ਆਇਆ ਸੀ ਉਹਨਾਂ ਨੂੰ ਮੈਂ ਜੀ ਪੈਨ ਡਰਾਈਵ 'ਚ ਪਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੌਰੀਆਂ ਤੋਂ ਕੀ ਨਾਮ ਆ ਵੀਰ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਆਇਆ ਸਾਡੇ ਲਵੇ। ਅਸੀਂ ਆ ਧੀਆਂ ਬੇਟੀਆਂ ਦੇ ਜਾਂ ਕਿਸੇ ਨੂੰ ਕੋਈ ਬਜ਼ੁਰਗ ਨੂੰ ਜਾਂ ਕੋਈ ਨੂੰਹ ਤੰਗ ਕਰਦੀ ਹੈ, ਮਤਲਬ ਸੱਸ ਨੂੰ, ਜਾਂ ਸੱਸ ਤੰਗ ਕਰਦੀ ਹੈ ਨੂੰਹ ਨੂੰ, ਅਸੀਂ ਉਹ ਮਤਲਬ ਫੈਸਲੇ ਦਾ ਰੱਖਿਆ ਸੀ ਅੱਜ ਕੰਮ, ਤੇ ਇਹਨੂੰ ਵੀਰ ਨੂੰ ਪਤਾ ਲੱਗਿਆ, ਸਾਡੇ ਕੋਲੇ ਆਇਆ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਐਸਪੀਡੀ ਨੂੰ।
ਨਿਕਲ
ਹਾਂਜੀ ਬਾਈ ਜੀ, ਕੀ ਮਸਲਾ ਹੈਗਾ ਮੇਨ?
ਸਾਡਾ ਮਸਲਾ ਹੈ ਜੀ, ਸਾਡਾ ਬਾਗ ਵਾਤਾ ਸੀ ਜੀ ਸ਼ਰਾਰਤੀ ਅਨਸਰਾਂ ਨੇ ਜੀ।
ਕਿੰਨਾ ਬਾਗ ਸੀ?
ਪੰਦਰਾਂ ਏਕੜ ਦੇ ਵਿੱਚ ਬਾਗ ਸੀ।
ਪੰਦਰਾਂ ਏਕੜ ਬਾਗ, ਕੀ ਕੀ ਸੀਗਾ ਉਹ ਚ?
ਉਹ 'ਚ ਦਸ ਬਾਰਾਂ ਏਕੜ ਦੇ ਵਿੱਚ ਤਾਂ ਅਮਰੂਦ ਸੀਗਾ ਜੀ।
ਅਮਰੂਦ।
ਦੋ ਏਕੜ ਦੇ ਵਿੱਚ ਨਿੰਬੂ ਬਾਗ ਸੀ।
ਅੱਛਾ, ਕਿਹੜਾ ਕਿ- ਕਿੰਨਾ ਟਾਈਮ ਹੋ ਗਿਆ ਸੀ ਲਾਏ ਨੂੰ?
ਇਹ ਦੋ ਸਾਲ ਹੋ ਗਏ ਸੀ ਜੀ ਲਾਏ ਨੂੰ।
ਅੱਛਾ, ਸਾਰਾ ਬਾਤਾ?
ਸਾਰਾ ਵਾਤਾ ਸੀ।
ਤੁਹਾਡੇ ਲਈ ਸਬੂਤ ਹੈਗਾ ਕੋਈ?
ਜੀ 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 ਸਾਡੇ ਕੋਲ ਮੌਕੇ ਦੀ ਵੀਡੀਓ ਹੈ ਜੀ ਉਹਨਾਂ ਦੀ, ਚੱਲਦੇ ਟਰੈਕਟਰਾਂ ਦੀ ਜੀ, ਔਰ ਹਥਿਆਰਬੰਦ ਆਏ ਸ਼- ਸ਼ਰਾਰਤੀ ਅਨਸਰ ਵੀ ਜੀ ਜਿਹੜੇ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਜੀ। ਹੁਣ ਤੱਕ ਸਾਡੀ ਦਰਖਾਸਤ ਹੀ ਨਹੀਂ, ਮਤਲਬ ਕਿਸੇ ਦਾ ਕੋਈ ਕੀ- ਕੀਤਾ ਹੀ ਨਹੀਂ, ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ ਜੀ ਹੁਣ ਤੱਕ ਕਿਸੇ ਤੇ ਵੀ ਜੀ।
ਤੇ ਫਿਰ ਹੁਣ ਇੱਥੇ ਅੱਜ ਬਾਬਾ ਜੀ ਕੋਲੇ ਆਏ ਹੋ?
ਹਾਂਜੀ, ਬਾਬਾ ਜੀ ਕੋ ਆਏ ਆ ਬੇਨਤੀ ਕਰਨ ਜੀ, ਬਾਬਾ ਜੀ ਵੀ ਸਾਡਾ ਸਾਥ ਦਿਓ। ਐਸਪੀਡੀ ਸਾਹਿਬ ਦੇ ਸੰਗਰੂਰ ਸਾਡੀ ਫਾਈਲ ਪਈ ਹੈ ਜੀ। ਮੈਂ ਉਹਨਾਂ ਨੂੰ ਸਾਰੇ ਸਬੂਤ ਟੋਟਲ ਸਾਰੇ ਦੇ ਆਇਆ ਸੀ, ਆਪਣੀ ਵੀਡੀਓ ਵੀ ਚੱਲਦੀ ਦੇ ਆਇਆ ਸੀ ਉਹਨਾਂ ਨੂੰ ਮੈਂ ਜੀ ਪੈਨ ਡਰਾਈਵ 'ਚ ਪਾ ਕੇ।
ਠੀਕ ਹੈ।
ਮੈਂ ਵੀ ਬਣਦੀ ਕਾਰਵਾਈ ਸਾਰੇ ਸ਼ਰਾਰਤੀ ਅਨਸਰਾਂ ਦੀ ਕੀਤੀ ਜਾਵੇ ਜੀ। ਪਿੰਡ ਕੌਰੀਆਂ ਜੀ।
ਠੀਕ ਹੈ। ਕਿਉਂ ਜੀ, ਕੀ ਤੁਹਾਡੇ ਲਵੇ ਆਏ ਨੇ ਬਾਬਾ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੌਰੀਆਂ ਤੋਂ ਰਣਜੀਤ ਸਿੰਘ ਆਇਆ ਸਾਡੇ ਲਵੇ। ਅਸੀਂ ਆ ਧੀਆਂ ਬੇਟੀਆਂ ਦੇ ਜਾਂ ਕਿਸੇ ਨੂੰ ਕੋਈ ਬਜ਼ੁਰਗ ਨੂੰ ਜਾਂ ਕੋਈ ਨੂੰਹ ਤੰਗ ਕਰਦੀ ਹੈ, ਮਤਲਬ ਸੱਸ ਨੂੰ, ਜਾਂ ਸੱਸ ਤੰਗ ਕਰਦੀ ਹੈ ਨੂੰਹ ਨੂੰ, ਅਸੀਂ ਉਹ ਮਤਲਬ ਫੈਸਲੇ ਦਾ ਰੱਖਿਆ ਸੀ ਅੱਜ ਕੰਮ। ਤੇ ਇਹਨੂੰ ਵੀਰ ਨੂੰ ਪਤਾ ਲੱਗਿਆ, ਸਾਡੇ ਕੋਲੇ ਆਇਆ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਐਸਪੀਡੀ ਨੂੰ। ਉਹ ਅਸੀਂ ਮਿਲੇ ਵੀ ਆ ਇੱਕ ਦੋ ਵਾਰੀ ਆ, ਹੁਣ ਵੀ ਅਸੀਂ ਮਜ਼ਦੂਰਾਂ ਦੇ ਮਸਲੇ ਤੇ ਮਿਲੇ ਤੇ ਹਰ ਭਗਵਾਨ ਮੂਨਕ ਦੇ ਮਸਲੇ ਤੇ। ਤੇ ਅਸੀਂ ਮਤਲਬ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਵੀਰਾਂ ਦੀ ਇਹ ਦੋਸ਼ ਲਾ ਰਹੇ ਆ ਵੀ ਦੋ ਸਾਲ ਹੋ ਗਏ ਮੇਰੀ ਫਾਈਲ ਪਈ ਨੂੰ, ਵੀ ਉਹ ਫਾਈਲ ਉੱਥੇ ਦੀ ਉੱਥੇ ਹੀ ਪਈ ਹੈ। ਇਹ ਬੇਨਤੀ ਕਰਦੇ ਹਾਂ ਘਮੰਡ ਸਿੰਘ ਖਾਲਸਾ ਉਗਰਾਹਾਂ, ਸੀਪੀਆਈ ਐਮਐਲ ਲਿਬਰੇਸ਼ਨ, ਮੁਕਤੀ ਮੋਰਚਾ ਪੰਜਾਬ, ਸੰਗਰੂਰ ਜ਼ਿਲ੍ਹੇ ਦੇ ਮੀਤ ਪ੍ਰਧਾਨ, ਸੂਬਾ ਕਮੇਟੀ ਮੈਂਬਰ, ਤੇ ਅਸੀਂ ਐਸਪੀਡੀ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਦੀ ਸੁਣੀ ਜਾਵੇ ਵੀ ਇਹ ਕੀ ਭਾਈ ਇਹ ਤੁਹਾਡੇ ਤੇ ਦੋਸ਼ ਲਾ ਰਹੇ ਨੇ, ਕੀ ਦੋ ਸਾਲ ਦੀ ਫਾਈਲ ਉੱਥੇ ਹੀ ਪਈ ਹੈ? ਜੇ ਉੱਥੇ ਪਈ ਹੈ ਤਾਂ ਇਹਨਾਂ ਦੀ ਸੁਣੀ ਜਾਵੇ, ਬੇਨਤੀ ਹੈ ਸਾਡੀ। ਬਾਗ ਦੱਸਦੇ ਨੇ ਵੀ ਪੰਦਰਾਂ ਕਿੱਲੇ ਸਾਡਾ ਬਾਗ ਵਾਹਤਾ ਤੇ।